ਧੰਨ ਵਾਹਿਗੁਰੂ ਸਾਹਿਬ ਜੀ। ਪਤਿਤ ਉਧਾਰਣ ਸਤਿਗੁਰ ਮੇਰਾ। ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚੈ ਸਾਹਿਬ। ਸੁਣ ਨਾਨਕ ਕੀ ਅਰਦਾਸ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲ ਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ ਜਗਤ ਗੁਰੂ, ਜਗਤ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਇੰਦਰ ਸੈਨ ਰਾਜਾ ਪਹੁੰਚਿਆ ਹੋਇਆ ਹੈ, ਬਿਸੀਅਰ ਨਗਰ ਦਾ ਰਾਜਾ, ਅਤੇ ਇੱਥੇ ਦਾ ਰਹਿਣ ਵਾਲਾ ਇੱਕ ਭਾਈ ਝੰਡਾ ਤਰਖਾਣ। ਇਹ ਦੋਵੇਂ ਜਣੇ ਸਤਿਗੁਰਾਂ ਜੀਆਂ ਦੇ ਨਾਲ ਵਚਨ ਬਿਲਾਸ ਕਰ ਰਹੇ ਸੀ। ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲੇ ਕਰਦੇ ਸੀ, ਸਤਿਗੁਰੂ, ਇੱਕ ਸ਼ਖਸ ਉਹ ਬੈਠਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਜਿਹਦੇ ਕੋਲ ਕਿਸੇ ਚੀਜ਼ ਦੀ ਘਾਟ ਨਹੀਂ ਹੈ, ਮਖਮਲੀ ਸੇਜਾ ਤੇ ਸੌਣ ਵਾਲਾ, ਅਤੇ ਲੋਕ ਇਹਦੇ ਦੀਦਾਰੇ ਨੂੰ ਤਰਸਦੇ ਨੇ ਕਿ ਇੱਕ ਪਲ ਦੇ ਲਈ ਦੀਦਾਰੇ ਕੀਤੇ ਜਾਣ ਰਾਜੇ ਦੇ, ਇਹ ਪਤਾ ਨਹੀਂ ਕਦੋਂ ਰਾਜਾ ਤਰੁੱਠ ਜੇ ਤਾਂ ਵਾਰੇ ਨਿਆਰੇ ਕਰ ਦੇਗਾ ਰਾਜਾ। ਅਤੇ ਇੱਕ ਮੈਂ ਹਾਂ, ਝੰਡਾ ਕਹਿੰਦਾ ਕਿ ਸਾਰੀ ਜ਼ਿੰਦਗੀ ਕੰਮ ਕਾਰ ਕਰਦਿਆਂ ਲੰਘ ਗਈ ਹੈ, ਅਸੀਂ ਚਾਰ ਛਿੱਲੜ ਜੋੜ ਨਹੀਂ ਪਾਏ, ਚੰਗਾ ਮਕਾਨ ਨਹੀਂ ਬਣਾ ਸਕੇ।
ਉਹ ਕਹਿੰਦੇ ਨੇ ਰੱਬ ਦੀ ਇਹਨਾਂ ਤੇ ਕਿਤਨੀ ਰਹਿਮਤ ਹੈ ਅਤੇ ਇਸ ਪੱਖੋਂ ਦੇਖਿਆ ਜਾਵੇ ਤਾਂ ਰੱਬ ਨੇ ਮੈਨੂੰ ਅਧੂਰਾ ਰੱਖਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਸਮੇਂ ਉਹਨਾਂ ਨੂੰ ਸਮਝਾਉਣਾ ਕੀਤਾ ਕਿ ਇਹਨਾਂ ਦੇ ਆਪਣੇ ਕਰਮ ਨੇ, ਤੁਹਾਡੇ ਆਪਣੇ ਕਰਮ ਨੇ, ਪਿਛਲੇ ਕਰਮ ਦੇ ਵਿੱਚ ਤੁਸੀਂ ਕੀ ਕੀਤਾ, ਇਹਨਾਂ ਨੇ ਕੀ ਕੀਤਾ, ਕੋਈ ਪਤਾ ਨਹੀਂ ਹੈ। ਹੋ ਸਕਦਾ ਇਸ ਜਨਮ ਦੇ ਵਿੱਚ ਤੁਹਾਨੂੰ ਛੱਤ ਨਸੀਬ ਹੋਇਆ, ਤੁਹਾਨੂੰ ਖਾਣਾ ਪੀਣਾ ਮਿਲਦਾ ਹੈ, ਤਾਂ ਪਿਛਲੇ ਜਾਮੇ ਦੇ ਵਿੱਚ ਇਹ ਸਾਰੇ ਦੁੱਖ ਭੋਗ ਆਏ ਹੋਣ, ਇਹਨਾਂ ਨੂੰ ਖਾਣਾ ਵੀ ਨਸੀਬ ਨਾ ਹੁੰਦਾ ਹੋਵੇ, ਛੱਤ ਵੀ ਨਸੀਬ ਨਾ ਹੋਈ ਹੋਵੇ। ਪਿਛਲੇ ਜਨਮ ਕੇ ਮਿਲੇ ਸੰਜੋਗੀ। ਹੁਣ ਆਨੰਦ ਮਾਣ ਰਹੇ ਆ, ਤਾਂ ਪਿਛਲੇ ਜਨਮ ਦੇ ਸਤਿਗੁਰੂ ਕਹਿੰਦੇ ਇਹ ਵੱਟੇ ਨੇ ਜੋ ਅਸੀਂ ਭੋਗਦੇ ਪਏ ਹਾਂ। ਬਸ ਹੁਣ ਵਾਰੀ ਮਿਲੀ ਹੈ ਰੱਬ ਨੂੰ ਮਿਲਣ ਦੀ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਦੋਂ ਵਾਰੀ ਮਿਲੀ ਹੈ, ਸਤਿਗੁਰੂ ਕਹਿੰਦੇ ਨੇ ਰੱਬ ਦੇ ਨਾਲ ਪ੍ਰੇਮ ਮੁਹੱਬਤ ਕਰੀਏ। ਜਦੋਂ ਇੱਦਾਂ ਦੇ ਅਲਫਾਜ਼ ਸਤਿਗੁਰੂ ਇਹਨਾਂ ਨੂੰ ਸੁਣਾ ਰਹੇ ਸੀ, ਪ੍ਰੇਮ ਸਹਿਤ ਇਹ ਸਰਵਣ ਕਰ ਰਹੇ ਸੀ। ਅੱਗੇ ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਦਾ ਇਤਿਹਾਸ ਲਿਖਿਆ ਹੋਇਆ, ਆਪਾਂ ਪ੍ਰੇਮ ਸਹਿਤ ਸਰਵਣ ਕਰੀਏ। ਕਵੀ ਜੀ ਲਿਖਦੇ ਨੇ, ਦੋਹਰਾ ਬਿਨੈ ਕਰੀ ਕਰ ਬੰਦ ਕਹਿ ਲੈ ਚੱਲਾ ਨਿਜ ਧਾਮ। ਹੁਣ ਸਤਿਗੁਰਾਂ ਨੇ ਤਕਰੀਬਨ ਕਾਫੀ ਸਮਾਂ ਲੱਗ ਗਿਆ, ਪਹਿਰ ਦੋ ਪਹਿਰ ਸਤਿਗੁਰੂ ਏਦਾਂ ਹੀ ਬੈਠੇ ਰਹੇ। ਰਾਤ ਬਤੀਤ ਹੋਈ ਹੈ, ਸਤਿਗੁਰਾਂ ਨੂੰ ਨਗਰ ਤੋਂ ਬਾਹਰ ਕੀਤੀ ਹੈ। ਹੁਣ ਦੂਜਾ ਦਿਨ ਹੋਇਆ, ਤਕਰੀਬਨ ਇਹਦੀਆਂ ਵੀ ਤਰਕਾਲਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ। ਇਹ ਦੋਵੇਂ ਜਣੇ ਆਏ ਸੀ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲੇ ਕਰਦੇ ਪਏ ਸੀ, ਕਿਉਂਕਿ ਭਾਈ ਮਰਦਾਨਾ ਪ੍ਰਸ਼ਾਦਾ ਲੈਣ ਗਿਆ ਸੀ, ਉਹ ਅੰਮ੍ਰਿਤ ਵੇਲੇ ਦਾ ਸਵੇਰ ਦਾ ਸਮਾਂ ਸੀ। ਤਾਂ ਹੁਣ ਤਰਕਾਲਾਂ ਪਈਆਂ ਨੇ। ਹੁਣ ਇਹ ਤਰਲੇ ਕਰਕੇ ਜਿਹੜਾ ਇੰਦਰ ਸੈਨ ਰਾਜਾ ਹੈ, ਸਤਿਗੁਰਾਂ ਨੂੰ ਆਪਣੇ ਘਰ ਲੈ ਕੇ ਗਿਆ। ਏਕ ਮਾਸ ਤੇ ਹੱਠਾਂ ਰਹੇ ਪੂਰਨ ਕਿੰਕਰ ਕਾਮ। ਸਤਿਗੁਰਾਂ ਨੂੰ ਇਸ ਪਿਆਰੇ ਨੇ, ਇੰਦਰ ਸੈਨ ਨੇ, ਇਸ ਰਾਜੇ ਨੇ ਏਕ ਮਾਸ ਕਹਿੰਦੇ ਨੇ ਇੱਕ ਮਹੀਨਾ ਆਪਣੇ ਘਰ ਰੱਖਿਆ। ਨਗਰ ਦੇ ਘਰ ਘਰ ਸੱਦਾ ਦਿੱਤਾ ਗਿਆ ਕਿ ਲੰਗਰ ਪਾਣੀ ਸਾਡੇ ਘਰ ਹੈ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਪ੍ਰਵਚਨ ਸੁਣਾਉਣਗੇ, ਲੰਗਰ ਪਾਣੀ ਛਕਣਾ, ਉਹ ਤੋਂ ਬਾਅਦ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਬਹਿਣਾ ਹੈ, ਇਹਨਾਂ ਦਾ ਚਰਨਾਂ ਅੰਮ੍ਰਿਤ ਲੈਣਾ ਹੈ, ਇਹਨਾਂ ਦੇ ਅੰਮ੍ਰਿਤ ਵਰਗੇ ਵਚਨ ਸੁਣਨੇ ਨੇ, ਇਹਨਾਂ ਦਾ ਸੰਗ ਕਰਨਾ ਹੈ, ਸਤਸੰਗ ਕਰਨਾ ਹੈ। ਇਹ ਰਾਜੇ ਨੇ ਸਾਰਿਆਂ ਨੂੰ ਨਗਰ ਨੂੰ ਸੰਦੇਸ਼ੇ ਦੇ ਦਿੱਤੇ ਸੀ। ਹੁਣ ਜਿਹੜਾ ਵੀ ਕੋਈ ਨਗਰ ਦਾ ਹੁੰਦਾ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਕਿਸੇ ਦਾ ਕਾਰੋਬਾਰ ਦੇ ਵਿੱਚ ਤਰੱਕੀਆਂ, ਕਿਸੇ ਦਾ ਪਰਿਵਾਰ ਦੀ ਟੁੱਟੀ ਹੈ, ਕੋਈ ਕੋਈ ਪਰਿਵਾਰ ਦੇ ਵਿੱਚੋਂ ਵਿਛੜਿਆ, ਕਿਸੇ ਦਾ ਪਰਿਵਾਰ ਖੇਰੂ, ਮਤਲਬ ਆਪੋ ਆਪਣੇ ਦੁੱਖ ਨੇ ਦੁਨੀਆ ਤੇ, ਨਾਨਕ ਦੁਖੀਆ ਸਭ ਸੰਸਾਰ। ਤਾਂ ਸਾਰੇ ਆਉਂਦੇ ਸੀ, ਨਰੇਸ਼ ਰਾਜਾ ਸਾਰਿਆਂ ਨੂੰ ਲੰਗਰ ਛਕਾਉਂਦਾ ਅਤੇ ਉਹਨਾਂ ਦੇ ਨਾਲ ਇੰਦਰ ਸੈਨ ਰਾਜਾ ਸਾਰਿਆਂ ਦੇ ਨਾਲ ਵਿਚਰਦਾ ਤੇ ਨਾਲੇ ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਲੈ ਕੇ ਜਾਂਦਾ ਕਿ ਸਤਿਗੁਰੂ ਇਹਨਾਂ ਦੇ ਕਾਰਜ ਪੂਰੇ ਕਰੋ। ਉਸ ਤੋਂ ਬਾਅਦ ਜਦੋਂ ਸਾਰਾ ਮਤਲਬ ਇੱਕ ਮਹੀਨਾ ਬਤੀਤ ਹੋਇਆ ਤਕਰੀਬਨ, ਐਦਾਂ ਦਾ ਨਗਰ ਦਾ ਕੋਈ ਇਨਸਾਨ ਨਹੀਂ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਕਿ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਆਇਆ ਨਾ ਹੋਵੇ। ਸਾਰੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਆਉਂਦੇ ਸੀ, ਸਤਿਗੁਰਾਂ ਦੇ ਅਲਫਾਜ਼ ਸੁਣਦੇ ਸੀ। ਤਾਂ ਜਦੋਂ ਇੱਕ ਮਹੀਨਾ ਬਤੀਤ ਹੋਇਆ, ਸ੍ਰੀ ਗੁਰ ਭਲੇ ਨਰੇਸ਼ ਸੁਨੀਜੈ। ਹੁਣ ਲਾਜ਼ਮੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਮਹੀਨਾ ਹੋ ਗਿਆ ਇਸ ਨਗਰ ਦੇ ਵਿੱਚ ਆਇਆਂ ਨੂੰ, ਸਤਿਗੁਰੂ ਰਾਜੇ ਨੂੰ ਬੁਲਾ ਕੇ ਆਪਣੇ ਕੋਲ ਕਹਿੰਦੇ ਨੇ, ਭਾਈ ਝੰਡੇ ਕੀ ਸਮਤਾ ਨਹਿ ਕੀਜੈ। ਸਾਰੇ ਨਗਰ ਨੂੰ ਬੁਲਾ ਕੇ, ਰਾਜੇ ਨੂੰ ਬੁਲਾ ਕੇ ਅਤੇ ਇਹ ਸਤਿਗੁਰਾਂ ਨੇ ਉਪਦੇਸ਼ ਕੀਤਾ ਕਿ ਤੁਹਾਡੇ ਨਗਰ ਦੇ ਵਿੱਚ ਜੋ ਮਰਜ਼ੀ ਹੋ ਜੇ, ਪਰ ਜਿਹੜਾ ਤੁਹਾਡੇ ਨਗਰ ਦਾ ਰੱਬ ਵਰਗਾ ਇਨਸਾਨ ਝੰਡਾ ਹੈ, ਇਹਦਾ ਅਪਮਾਨ ਨਹੀਂ ਹੋਣਾ ਚਾਹੀਦਾ। ਇਹਦੇ ਅਦਬ ਸਤਿਕਾਰ ਦੇ ਵਿੱਚ ਕਿਸੇ ਪ੍ਰਕਾਰ ਦੀ ਘਾਟ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇਕਰ ਆਪਨ ਭਲਾ ਤੁਮ ਚਾਹੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਰਾਜਾ ਜੀ, ਜੇ ਤੁਸੀਂ ਅਸਲ ਦੇ ਵਿੱਚ ਆਪਣਾ ਭਲਾ ਚਾਹੁੰਦੇ ਹੋ, ਨਗਰ ਵਾਲਿਓ, ਜੇ ਤੁਸੀਂ ਆਪਣਾ ਭਲਾ ਚਾਹੁੰਦੇ ਹੋ, ਕਿਉਂਕਿ ਭਲੇ ਪੁਰਸ਼ਾਂ ਦੀ ਸੰਗਤ ਕਰੀਦੀ ਹੈ, ਭਲੇ ਪੁਰਸ਼ਾਂ ਦਾ ਅਦਬ ਸਤਿਕਾਰ ਕਰੀਦਾ, ਭਲੇ ਪੁਰਸ਼ਾਂ ਦਾ ਅਲਫਾਜ਼ ਵਚਨ ਸੁਣੀਦੇ ਨੇ, ਭਲਾ ਪੁਰਸ਼ ਤੁਹਾਡੇ ਨਗਰ ਦੇ ਵਿੱਚ ਇੱਕੋ ਹੀ ਹੈ, ਉਹ ਹੈ ਭਾਈ ਝੰਡਾ। ਉਹਨੂੰ ਸਾਰੀ ਜ਼ਿੰਦਗੀ ਕੰਮਕਾਰ ਕਰਦਿਆਂ ਉਹਦੀ ਲੰਘ ਗਈ ਹੈ, ਪਰ ਉਹਨੇ ਦਸਾਂ ਨੌਹਾਂ ਦੀ ਕਿਰਤ ਕੀਤੀ, ਉਹਦੇ ਬਜ਼ੁਰਗ ਪਾਖਰ ਨੇ ਕੀਤੀ, ਪਾਖਰ ਤੋਂ ਬਾਅਦ ਹੁਣ ਇਹ ਝੰਡਾ ਹੈ ਤਰਖਾਣ, ਤਾਂ ਇਹ ਦਸਾਂ ਨੌਹਾਂ ਦੀ ਕਿਰਤ ਕਰਦਾ, ਕਦੇ ਕਿਸੇ ਦਾ ਹੱਕ ਨਹੀਂ ਮਾਰਿਆ, ਕਦੇ ਝੂਠ ਨਹੀਂ ਬੋਲੀ, ਕਦੇ ਨਿੰਦਿਆ ਚੁਗਲੀ ਨਹੀਂ ਕੀਤੀ। ਆਪਣੀ ਜ਼ਿੰਦਗੀ ਜਿੱਦਾਂ ਦਾ ਰੱਬ ਦੇ ਰਹੇ ਨੇ ਉਹਦੇ ਵਿੱਚ ਬਸਰ ਕਰਦਾ ਪਿਆ, ਉਹਦੇ ਵਿੱਚ ਆਪਣਾ ਗੁਜ਼ਾਰਾ, ਉਹਦੇ ਵਿੱਚ ਹੀ ਆਨੰਦ ਲੈ ਰਹੇ ਹੈ। ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਝੰਡਾ ਜਿਹੜਾ ਹੈ ਇਹਦਾ ਅਦਬ ਸਤਿਕਾਰ ਜਿਤਨਾ ਹੋਵੇ ਉਤਨਾ ਘੱਟ ਹੈ, ਕਿਉਂਕਿ ਸਦਾ ਨਵੀਏ ਆਗੈ ਤਹਿ ਰਹੀ। ਸਤਿਗੁਰੂ ਕਹਿੰਦੇ ਨੇ ਜਿਹੜਾ ਜਿਹੜਾ ਉਸ ਪਿਆਰੇ, ਜਿਵੇਂ ਰੱਬ ਦੇ ਅੱਗੇ ਨਿਭਦਾ ਕੋਈ, ਰੱਬ ਦੇ ਕੋਈ ਮੰਦਰ ਜਾਂਦਾ, ਕੋਈ ਚਰਚ ਜਾਂਦਾ, ਕੋਈ ਗੁਰਦੁਆਰੇ ਜਾਂਦਾ, ਕੋਈ ਮਸੀਤੇ ਗਿਆ, ਆਪੋ ਆਪਣੇ ਧਰਮ ਦੇ ਮੁਤਾਬਕ। ਤਾਂ ਜਿਵੇਂ ਉੱਥੇ ਅਦਬ ਸਤਿਕਾਰ ਦੇ ਨਾਲ ਆਪਾਂ ਨਮਸਕਾਰਾਂ ਕਰਦੇ ਹਾਂ, ਡੰਡੌਤ ਕਰਦੇ ਹਾਂ, ਸਜਦੇ ਕਰਦੇ ਹਾਂ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਐਦਾਂ ਭਾਈ ਜਿਵੇਂ ਆਪਾਂ ਆਪਣੇ ਇਸ਼ਟ ਦੇ ਕੋਲ ਜਾਈਦਾ, ਧਾਰਮਿਕ ਟਿਕਾਣੇ ਤੇ ਜਾਈਦਾ, ਐਦਾਂ ਤੁਸੀਂ ਇਸ ਪਿਆਰੇ ਨੂੰ ਸਮਝਣਾ। ਇੱਕ ਤਰ੍ਹਾਂ ਦਾ ਇਹ ਪੂਰਾ ਇੱਕ ਧਰਮ ਹੈ, ਇਸ਼ਟ ਮੰਨ ਕੇ ਇਹਨੂੰ ਅਦਬ ਸਤਿਕਾਰ ਕਰਨਾ ਭਾਈ ਝੰਡੇ ਦਾ। ਸਰਬ ਦੇਸ ਸਿੱਖੀ ਪ੍ਰਗਟਾਏ, ਕਿਉਂਕਿ ਤੁਹਾਡੇ ਨਗਰ ਦੇ ਵਿੱਚ ਜੇ ਸਿੱਖੀ ਆ ਸਕਦੀ ਹੈ, ਮੰਨ ਲਓ ਰਹਿਮਤ ਵਰਸ ਸਕਦੀ ਹੈ, ਤਾਂ ਭਾਈ ਝੰਡੇ ਦੇ ਜ਼ਰੀਏ ਵਰਤ ਸਕਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਨਗਰ ਜਿਹੜਾ ਸਿੰਧ ਪਾਰ ਕਰਕੇ ਆਏ ਹਾਂ, ਮੰਨ ਲਓ ਸਮੁੰਦਰ ਪਾਰ ਕਰਕੇ ਟਾਪੂ, ਟਾਪੂ ਦਾ ਇਹ ਨਗਰ ਹੈ ਬਿਸੀਅਰ, ਅਸੀਂ ਤੁਹਾਡੇ ਨਗਰ ਦੇ ਵਿੱਚ ਆਏ ਹਾਂ। ਰੱਬ ਨੇ ਸਾਡੀ ਡਿਊਟੀ ਲਾਈ ਹੈ ਕਿ ਜਾਣਾ ਹੈ ਤਾਂ ਝੰਡੇ ਦੇ ਘਰ ਜਾਣਾ ਹੈ। ਹੁਣ ਝੰਡਾ ਜਿਹੜਾ ਨਾ ਮੈਂ ਇਹਨੂੰ ਸੁਣਿਆ ਨਾ ਕਦੇ ਵੇਖਿਆ, ਪਰ ਰੱਬ ਨੇ ਸਾਡੀ ਡਿਊਟੀ ਲਾਈ ਸੀ। ਇਹਦੇ ਕਰਕੇ ਮੈਂ ਸਮਝਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਝੰਡੇ ਵਰਗਾ ਦੁਨੀਆ ਤੇ ਹੈ ਕੋਈ ਨਹੀਂ। ਤੁਹਾਡੇ ਨਗਰ ਵਿੱਚ ਤਾਂ ਕੀ, ਕੋਈ ਪੂਰੀ ਦੁਨੀਆ ਤੇ ਨਹੀਂ ਹੈ। ਝੰਡੇ ਅਗਰ ਦੇ ਨਿਭਾਏ, ਤਾਂ ਸਾਰਾ ਨਗਰ ਜੇ ਸਜਦੇ ਕਰੇ ਨਾ ਝੰਡੇ ਨੂੰ, ਤਾਂ ਉਹਦੇ ਵਿੱਚ ਕੋਈ ਘਾਟ ਨਹੀਂ, ਉਹ ਟੁੱਟੀਆਂ ਨਹੀਂ ਆਉਣਗੀਆਂ, ਕਿਸੇ ਪ੍ਰਕਾਰ ਦੇ ਦੁੱਖ ਕਲੇਸ਼ ਨਹੀਂ ਲੱਗਣਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਐਦਾਂ ਸਾਰਿਆਂ ਨੂੰ ਉਹਨਾਂ ਨੇ ਕਿਹਾ ਕਿ ਸਿਮਰਨ ਨਾਮ ਦਾਨ ਇਸ਼ਨਾਨਾ, ਕਿਉਂਕਿ ਕਿਉਂ ਤੁਸੀਂ ਝੰਡੇ ਦੇ ਨਮਸਕਾਰ ਕਰਨੀ ਆ, ਕਿਉਂ ਅਦਬ ਸਤਿਕਾਰ ਕਰਨਾ, ਜਿਹੜਾ ਤੁਹਾਡਾ ਝੰਡਾ ਹੈ ਨਗਰ ਦਾ ਤਰਖਾਣ, ਉਹ ਸਿਮਰਨ ਬਹੁਤਾ ਕਰਦਾ ਅਤੇ ਇਸ਼ਨਾਨ ਕਰਦਾ ਅਤੇ ਅੰਮ੍ਰਿਤ ਇਸ਼ਨਾਨ ਕਰਦਾ। ਉਹ ਭਾਵੇਂ ਜਿਹੜੇ ਮਰਜ਼ੀ ਧਰਮ ਦਾ ਆ ਜੇ, ਉਹ ਕਿਸੇ ਧਰਮ ਨੂੰ ਤਰਜੀਹ ਨਹੀਂ ਦਿੰਦਾ ਕਿ ਮੈਂ ਇਸ ਧਰਮ ਦਾ, ਮੈਂ ਦੂਜੇ ਧਰਮ ਦੇ ਨਾਲ ਵਰਤਾਰਾ ਨਹੀਂ ਕਰਨਾ, ਉਹਦੇ ਨਾਲ ਮਿਲਵਰਤਨ ਨਹੀਂ ਰੱਖਣਾ। ਉਹ ਸਾਂਝੀਵਾਲਤਾ ਨੂੰ ਬੜਾਵਾ ਦੇ ਰਹੇ ਆ, ਸਾਂਝੀਵਾਲਤਾ ਦਾ ਸੁਨੇਹਾ ਦੇ ਰਹੇ ਆ। ਉਹਦੇ ਵਰਗਾ ਜੇ ਰਾਜਾ ਅਸਲ ਦੇ ਵਿੱਚ ਉਹ ਹੋਵੇ ਤਾਂ ਕਹਿੰਦੇ ਪੂਰੀ ਦੁਨੀਆ ਤਰ ਜੇ। ਉਹਦੇ ਕੋਲ ਇਸ਼ਨਾਨ ਸਮੇਂ ਸਿਰ ਉਹਨੇ ਉੱਠਣਾ, ਸਵਖਤੇ ਉੱਠ ਪੈਣਾ, ਆ ਫਿਰ ਚੌਂਕੜਾ ਮਾਰ ਕੇ ਬਹਿ ਜਾਣਾ, ਉਹਨੇ ਰੱਬ ਦਾ ਨਾਂ ਲੈਣਾ ਅਤੇ ਸਾਰੀਆਂ ਬਕਤਾਂ ਬਰਕਤਾਂ, ਸਾਰੀਆਂ ਨਿਆਮਤਾਂ ਰੱਬ ਦੇ ਨਾਂ ਦੇ ਵਿੱਚ ਨੇ, ਜਿਹੜਾ ਕੋਈ ਬੰਦਗੀ ਕਰਦਾ ਹੈ। ਨਾਮ ਦੇ ਵਿੱਚ ਹੀ ਇਹ ਸਭ ਕੁਝ। ਤਾਂ ਇਹਦੇ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਸੁਣਾ ਰਹੇ ਨੇ, ਕਰੈ ਮਨੁਜ ਨਿਜ ਭਲਾ ਪਛਾਨਾ। ਸਾਰੇ ਨਗਰ ਨੂੰ ਕਹਿੰਦੇ ਨੇ, ਰਾਜੇ ਨੂੰ ਕਹਿੰਦੇ ਨੇ, ਇੰਦਰ ਸੈਨ ਰਾਜੇ ਨੂੰ ਕਹਿੰਦੇ, ਜੇ ਮਨੁੱਜ ਜਿੰਨੇ ਤੁਹਾਡੇ ਮਨੁੱਜ ਮਤਲਬ ਮਨੁੱਖ ਨੇ, ਇਹ ਭਲਾ ਚਾਹੁੰਦੇ ਨੇ, ਬਸ ਇੱਕੋ ਹੀ ਤੁਸੀਂ ਮਨ ਦੇ ਵਿੱਚ ਠੱਲ ਕਰ ਲਓ ਗੱਲ ਕਿ ਅਦਬ ਸਤਿਕਾਰ ਕਰਨਾ ਝੰਡੇ ਦਾ।
ਰੱਬ ਵੇਖਿਆ ਨਹੀਂ ਹੈ, ਝੰਡੇ ਦੇ ਰੂਪ ਦੇ ਵਿੱਚ ਤੁਸੀਂ ਰੱਬ ਵੀ ਵੇਖੋ। ਰੱਬ ਨੂੰ ਸੁਣਿਆ ਨਹੀਂ ਹੈ, ਤਾਂ ਜੇ ਰੱਬ ਨੂੰ ਸੁਣਨਾ ਹੈ, ਝੰਡੇ ਦੇ ਰੂਪ ਦੇ ਵਿੱਚ ਰੱਬ ਨੂੰ ਸੁਣੋ। ਤਾਂ ਕਹਿੰਦੇ ਪ੍ਰਤੱਖ ਤੁਹਾਡੇ ਨਾਲ ਰੱਬ ਬੋਲੇਗਾ, ਤੁਹਾਡੇ ਨਾਲ ਕੰਮਕਾਰ ਕਰੇਗਾ, ਤੁਹਾਡੇ ਨਾਲ ਖਾਵੇਗਾ, ਤੁਹਾਡੇ ਨਾਲ ਪੀਵੇਗਾ। ਇੱਦਾਂ ਦਾ ਰੱਬ ਕਹਿੰਦੇ ਮਿਲਣਾ ਬੜਾ ਮੁਸ਼ਕਲ ਹੈ। ਸਤਿਗੁਰਾਂ ਨੇ ਉਹਨਾਂ ਨੂੰ ਕਿਹਾ ਅਤੇ ਉਹ ਤੋਂ ਬਾਅਦ ਬਹੁਰ ਚੱਲਣ ਕੀ ਬਾਤ ਚਲਾਈ। ਸਤਿਗੁਰਾਂ ਨੇ ਸਾਰੇ ਨਗਰ ਨੂੰ ਸੱਦਾ ਦਿੱਤਾ ਸੀ। ਪਹਿਲਾਂ ਤਾਂ ਨਗਰ ਆਪ ਆ ਰਿਹਾ ਸੀ, ਇੰਦਰਸੈਨ ਰਾਜੇ ਨੇ ਸੱਦਾ ਦਿੱਤਾ ਸੀ ਕਿ ਮੇਰੇ ਘਰ ਲੰਗਰ ਵੀ ਹੈ, ਪ੍ਰਸ਼ਾਦਾ ਵੀ ਛਕਣਾ ਤੇ ਨਾਲੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅਲਫਾਜ਼ ਸੁਣਨੇ ਨੇ। ਤਾਂ ਹੁਣ ਸਤਿਗੁਰਾਂ ਨੇ ਆਪ ਸੱਦਾ ਦਿੱਤਾ ਸੀ ਸਾਰਿਆਂ ਨੂੰ ਕਿ ਭਾਈ ਸਾਰਿਆਂ ਨੇ ਆਉਣਾ। ਹੁਣ ਸਾਰਿਆਂ ਨੂੰ ਸਤਿਗੁਰਾਂ ਨੇ ਇੱਕ ਗੱਲ ਕਹੀ ਹੈ, ਸੁਨਤ ਨਿਰਪ ਪਤਨੇ ਗਿਰਾ ਅਲਾਈ। ਸਤਿਗੁਰੂ ਕਹਿੰਦੇ ਨੇ ਭਾਈ ਸਾਨੂੰ ਸਮਾਂ ਹੋ ਗਿਆ ਇੱਕ ਮਾਸ ਤੋਂ ਜ਼ਿਆਦਾ, ਇੱਕ ਮਹੀਨੇ ਤੋਂ ਜ਼ਿਆਦਾ ਤੁਹਾਡੇ ਨਗਰ ਦੇ ਵਿੱਚ ਸਾਨੂੰ ਸਮਾਂ ਹੋ ਗਿਆ, ਪਤਾ ਹੀ ਨਹੀਂ ਲੱਗਿਆ ਮਹੀਨਾ ਕਦੋਂ ਬਤੀਤ ਹੋ ਗਿਆ। ਤੁਹਾਡੇ ਪ੍ਰੇਮ ਦੇ ਬਦੌਲਤ, ਤੁਹਾਡੀ ਮੁਹੱਬਤ ਦੇ ਸਦਕਾ ਸਾਨੂੰ ਪਤਾ ਨਹੀਂ ਲੱਗਿਆ ਕਿ ਮਹੀਨਾ ਕਦੋਂ ਲੰਘ ਗਿਆ। ਸਤਿਗੁਰੂ ਕਹਿੰਦੇ ਜਿੱਦਾਂ ਤੁਸੀਂ ਅਰਜ਼ੋਈਆਂ ਕਰਦੇ ਹੋ, ਤੁਹਾਡੇ ਤਰਲੇ ਨੇ, ਹੋਰ ਵੀ ਅੱਗੇ ਨਗਰਾਂ ਦੇ ਵਿੱਚ ਬੜੇ ਤਰਲੇ ਨੇ, ਤੁਹਾਡੇ ਕੋਲ ਦੁੱਖ ਨਹੀਂ ਕਿਸੇ ਪ੍ਰਕਾਰ ਦਾ, ਦੁਨੀਆ ਦੁੱਖਾਂ ਦੇ ਨਾਲ ਭਰੀ ਪਈ ਹੈ। ਤੁਹਾਡੇ ਕੋਲ ਤਕਲੀਫ ਨਹੀਂ ਹੈ ਕੋਈ, ਤਕਲੀਫਾਂ ਦੇ ਨਾਲ ਦੁਨੀਆ ਭਰੀ ਪਈ ਹੈ। ਤਾਂ ਉਹਨਾਂ ਦੁਨੀਆ ਦੇ ਕੋਲ ਵੀ ਜਾਣਾ ਜਿਨ੍ਹਾਂ ਦੇ ਕੋਲ ਦੁੱਖ ਨੇ, ਜਿਨ੍ਹਾਂ ਦੇ ਕੋਲ ਤਕਲੀਫਾਂ ਨੇ। ਸਤਿਗੁਰੂ ਕਹਿੰਦੇ ਭਾਈ ਸਾਨੂੰ ਆਗਿਆ ਦੇਵੋ। ਤਾਂ ਜਦੋਂ ਸਤਿਗੁਰਾਂ ਨੇ ਇਹ ਗੱਲ ਕਹੀ ਸੀ ਤਾਂ ਹੁਣ ਰਾਜੇ ਨੇ ਸਤਿਗੁਰਾਂ ਨੂੰ ਅੱਗੋਂ ਕਿਹਾ ਹੈ, ਜਿਹੜਾ ਇੱਥੇ ਦਾ ਇੰਦਰਸੈਨ ਰਾਜਾ ਸੀ, ਉਹ ਕਹਿੰਦਾ ਗੱਜ ਬਾਜੀ ਸਭ ਜਿਸ ਤੇ ਰਾਜ ਸਮਾਜਾ। ਉਹ ਕਹਿੰਦਾ ਜਿਹੜਾ ਗੱਜ ਨੇ ਮੇਰੇ ਹਾਥੀ, ਗੱਜ ਕਹਿੰਦੇ ਹਾਥੀ ਨੂੰ, ਬਾਜ ਕਹਿੰਦੇ ਆ ਘੋੜੇ ਨੂੰ, ਸਾਡੇ ਘੋੜੇ ਨੇ, ਸਾਡੇ ਹਾਥੀ ਨੇ, ਜਿੱਡਾ ਮੇਰਾ ਸਾਜੋ ਸਮਾਨ ਹੈ ਜਾਂ ਮੇਰਾ ਰਾਜ ਹੈ, ਤੁਹਾਡੇ ਮੁਬਾਰਕ ਵਚਨਾਂ ਦੇ ਸਦਕਾ ਇਹ ਮੈਂ ਸਾਰਾ ਸੌਂਪਣ ਲੱਗਿਆ ਇੰਦਰਸੈਨ ਰਾਜੇ ਨੂੰ। ਵਾਹਿਗੁਰੂ ਇੰਦਰਸੈਨ ਰਾਜਾ ਕਹਿੰਦਾ ਮੈਂ ਤੁਹਾਡੇ ਝੰਡੇ ਨੂੰ ਦੇਣ ਲੱਗਿਆ, ਕਿਉਂਕਿ ਝੰਡੇ ਦਾ ਰੂਪ ਜਿਹੜਾ ਇੱਕ ਰੱਬ ਦਾ ਰੂਪ ਹੈ, ਝੰਡੇ ਦੀ ਬਿਰਤੀ ਜਿਹੜੀ ਹੈ ਉਹ ਇੱਕ ਰੱਬ ਦੀ ਬਿਰਤੀ ਹੈ। ਮੈਂ ਤਾਂ ਰੱਬ ਦੀ ਖਿਦਮਤ ਕਰਨੀ ਸੀ, ਤਾਂ ਹੁਣ ਝੰਡੇ ਦੀ ਕਰਾਂਗਾ। ਇਹਦੇ ਕਰਕੇ ਨਿਜ ਘਰ ਝੰਡੇ ਕੋ ਦੇਹੋ ਆਜਾ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਅਤੇ ਤੁਹਾਨੂੰ ਹਾਜ਼ਰ ਨਾਜ਼ਰ ਸਮਝ ਕੇ ਨਗਰ ਦੀ ਅਗਵਾਈ ਦੇ ਹੇਠ ਇਹ ਮੈਂ ਸਤਿਗੁਰੂ ਵਾਅਦਾ ਕਰਦਾ ਕਿ ਮੈਂ ਇਹ ਰਾਜ ਭਾਗ ਆਪਣਾ ਤੁਹਾਨੂੰ ਦਿੱਤਾ ਸੀ, ਤੁਸੀਂ ਚੱਲੇ ਹੋ, ਤਾਂ ਇਹ ਤੋਂ ਬਾਅਦ ਸਾਰਾ ਕੁਝ ਹੁਣ ਹੁਣ ਇਹਨਾਂ ਦਾ ਹੈ।
ਤੁਸੀਂ ਕਿਰਪਾ ਕਰੋ। ਮੋਕੋ ਲੇਹੋ ਆਪਣੇ ਸਾਥ। ਰਾਜ ਭਾਗ ਦਿੱਤਾ ਇਹਨੂੰ, ਘੋੜੇ ਹਾਥੀ ਸਭ ਕੁਝ ਮੈਂ ਇਹਨੂੰ ਦੇ ਦਿੱਤਾ ਝੰਡੇ ਨੂੰ, ਪਰ ਇੱਕ ਗੱਲ ਹੈ ਸਤਿਗੁਰੂ ਅਗਲੀ ਕਿ ਮੈਨੂੰ ਤੁਸੀਂ ਆਪਣੇ ਨਾਲ ਲੈ ਕੇ ਚੱਲੋ। ਇੰਦਰ ਸੈਨ ਰਾਜਾ ਕਹਿੰਦਾ ਮੈਂ ਇਸ ਘੋੜੇ ਹਾਥੀਆਂ ਤੋਂ ਕੁਝ ਨਹੀਂ ਲੈਣਾ, ਜਿਹੜਾ ਆਨੰਦ ਤੁਹਾਡੇ ਕੋਲ ਹੈ ਪੈਦਲ ਚੱਲ ਕੇ, ਉਹ ਮੈਨੂੰ ਹਾਥੀ ਤੇ ਬਹਿ ਕੇ ਨਹੀਂ ਆਉਂਦਾ, ਉਹ ਘੋੜਿਆਂ ਤੇ ਚੜ੍ਹ ਕੇ ਨਹੀਂ ਆਉਂਦਾ। ਜਿਹੜਾ ਆਨੰਦ ਤੁਸੀਂ ਜਿੱਥੇ ਬਹਿ ਗਏ ਉੱਥੇ ਹੀ ਹੈ, ਉਹ ਮਖਮਲੀ ਸੇਜਾਂ ਤੇ ਨਹੀਂ ਮਿਲਦਾ, ਮਹਿਲਾਂ ਦੇ ਵਿੱਚ ਨਹੀਂ ਮਿਲਦਾ। ਜਿਹੜਾ ਆਨੰਦ, ਜਿਹੜਾ ਸਕੂਨ ਤੁਹਾਡੇ ਕੋਲ ਹੈ, ਬਾਲੇ ਦੇ ਕੋਲ ਹੈ, ਮਰਦਾਨੇ ਦੇ ਕੋਲ ਹੈ, ਤੁਸੀਂ ਬਖਸ਼ਿਸ਼ ਕਰਦੇ ਹੋ, ਤਾਂ ਉਹ ਮੈਂ ਆਨੰਦ ਲੈਣਾ ਹੈ। ਮੈਂ ਹੁਣ ਤੁਹਾਡੇ ਨਾਲ ਚੱਲਾਂਗਾ। ਸਤਿਗੁਰੂ ਰਹਿ ਨਾ ਸਕੋ ਤੁਮ ਬਿਨ ਨਾ ਜਗਨਾਥਾ, ਹੁਣ ਤੁਹਾਡੇ ਤੋਂ ਬਿਨਾਂ ਤਾਂ ਇੱਕ ਪਲ ਵੀ ਰਹਿਣਾ ਬੜਾ ਮੁਸ਼ਕਲ ਹੈ। ਇੱਕ ਮਹੀਨਾ ਤੁਹਾਡੀ ਛਤਰ ਛਾਇਆ ਦੇ ਹੇਠ ਰਿਹਾ, ਆਨੰਦ ਹੀ ਆਨੰਦ ਵਰਸਿਆ, ਅੰਮ੍ਰਿਤ ਵਰਗੇ ਤੁਹਾਡੇ ਵਚਨ, ਅੰਮ੍ਰਿਤ ਵਰਗਾ ਤੁਹਾਡਾ ਸੰਗ ਕੀਤਾ ਹੈ। ਤੁਸੀਂ ਕਹਿੰਦੇ ਹੋ ਹੁਣ ਜਾਣਾ ਹੈ, ਤਾਂ ਹੁਣ ਥੋੜਾ ਸਤਿਗੁਰੂ ਇਸ ਗੱਲ ਨੂੰ ਸਹਾਰਨਾ ਬੜਾ ਮੁਸ਼ਕਲ ਹੋ ਰਿਹਾ ਸਾਡੇ ਲਈ। ਮੈਂ ਤਾਂ ਚਾਹੁੰਦਾ ਕਿ ਹੁਣ ਮੈਂ ਵੀ ਤੁਹਾਡੇ ਨਾਲ ਚੱਲਾਂਗਾ। ਸਤਿਗੁਰੂ ਮੇਰੀ ਅਵਸਥਾ ਤੁਹਾਡੇ ਅਲਫਾਜ਼ ਸੁਣ ਕੇ ਏਦਾਂ ਹੋ ਗਈ ਹੈ, ਮੀਨ ਨੀਰ ਗਤ ਸਿਰੀ ਪੱਗ ਸੰਗਾ, ਤੁਹਾਡੇ ਮੁਬਾਰਕ ਚਰਨਾਂ ਦੇ ਨਾਲ, ਪੱਗ ਦੇ ਨਾਲ, ਚਰਨਾਂ ਦੇ ਨਾਲ ਪ੍ਰੀਤ ਮੇਰੀ ਏਦਾਂ ਦੀ ਬਣ ਗਈ ਹੈ ਜਿਵੇਂ ਮੀਨ ਨੀਰ, ਮੀਨ ਕਹਿੰਦੇ ਆ ਮੱਛੀ, ਨੀਰ ਕਹਿੰਦੇ ਆ ਪਾਣੀ ਨੂੰ। ਜਿਵੇਂ ਕਹਿੰਦੇ ਪਾਣੀ, ਮੱਛੀ ਦਾ ਪਾਣੀ ਦੇ ਨਾਲ ਸਨੇਹ ਹੈ। ਪਾਣੀ ਦੇ ਵਿੱਚੋਂ ਮੱਛੀ ਨੂੰ ਕੱਢ ਦਈਏ, ਮੱਛੀ ਦਾ ਜੀਵਨ ਨਹੀਂ ਹੈ, ਤੜਫ ਤੜਫ ਕੇ ਮਰ ਜਾਂਦੀ ਹੈ। ਤਾਂ ਐਦਾਂ ਦਾ ਸਨੇਹ, ਐਦਾਂ ਦੀ ਮੁਹੱਬਤ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੀ ਤੁਹਾਡੇ ਮੁਬਾਰਕ ਚਰਨਾਂ ਦੇ ਨਾਲ ਹੋ ਗਈ ਹੈ। ਅਸ ਕਹਤੇ ਉਰ ਪ੍ਰੇਮ ਉਮੰਗਾ, ਸਤਿਗੁਰੂ ਬੰਦ ਬੰਦ ਵੀ ਕਟਿਆ ਜਾਵੇ ਨਾ ਤਾਂ ਇਹ ਪ੍ਰੇਮ ਨਹੀਂ ਘਟੇਗਾ। ਹੁਣ ਤਾਂ ਇਹ ਉਤਸ਼ਾਹ, ਪ੍ਰੇਮ, ਉਮੰਗਾ ਵੱਧਦੀਆਂ ਜਾ ਰਹੀਆਂ ਨੇ। ਪੁਲ ਕਾਬਲ ਤਨ ਗਦ ਗਦ ਬਾਨੀ। ਹੁਣ ਇਹ ਜਿਹੜਾ ਸੁਣਾ ਰਿਹਾ ਇੰਦਰ ਸੈਨ ਰਾਜਾ, ਤਾਂ ਥੋੜਾ ਇਹ ਮੰਨ ਲਓ ਘਬਰਾਹਟ ਅਤੇ ਥੋੜਾ ਆਪਣੇ ਜਿਸ ਤਰ੍ਹਾਂ ਸਰੀਰ ਕੰਬਣ ਹੈ, ਬਚਨ ਸੁਣੇ ਤਾਂ ਐਦਾਂ ਇਹਨੂੰ ਮਹਿਸੂਸ ਹੋਇਆ ਕਿ ਮੇਰੇ ਜਿੰਦ ਦੇ ਵਿੱਚੋਂ ਸਵਾਸ ਨਿਕਲ ਚੱਲੇ ਨੇ, ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਚੱਲੀ ਹੈ। ਜਦੋਂ ਸਤਿਗੁਰਾਂ ਨੇ ਕਿਹਾ ਸੀ ਮੈਂ ਭਾਈ ਹੁਣ ਜਾਣਾ, ਅੱਗੇ ਚਾਲੇ ਪਾਉਣੇ ਨੇ, ਤਾਂ ਹੁਣ ਇਹ ਕੰਬਦੀ ਆਵਾਜ਼ ਦੇ ਵਿੱਚ ਕਹਿੰਦਾ ਪਿਆ ਹੈ, ਤੇ ਛਿਨ ਨਿਰਪ ਕੀ ਗਤ ਬਿਕੁਲਾਨੀ, ਕੰਬ ਰਿਹਾ, ਬਿਲਕਾਨੀ, ਵਿਆਕੁਲ ਹੋ ਰਿਹਾ ਰਾਜਾ। ਸਤਿਗੁਰੂ ਤੁਹਾਡੇ ਕੋਲ ਮੈਂ ਕੀ ਅਰਪਣ ਕਰਾਂ, ਤੁਹਾਨੂੰ ਕਿਸ ਤਰੀਕੇ ਦੇ ਨਾਲ ਮੈਂ ਰੱਖਾਂ, ਜੇ ਤੁਸੀਂ ਨਹੀਂ ਰਹਿਣਾ ਸਤਿਗੁਰੂ ਤਾਂ ਫਿਰ ਮੈਨੂੰ ਆਪਣੇ ਨਾਲ ਲੈ ਕੇ ਚੱਲੋ। ਕਾਬਲ ਤਨ ਗਦ ਗਦ ਬਾਨੀ, ਦੇਖ ਪ੍ਰੀਤ ਅਸ ਉਰ ਕੀ ਸਾਚੀ। ਜਦੋਂ ਹਿਰਦੇ ਦੇ ਵਿੱਚ ਉਹਦੀ ਪ੍ਰੇਮ ਵੇਖਿਆ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਸ੍ਰੀ ਨਾਨਕ ਜੀ ਗਿਰਾ ਉਬਾਚੀ, ਇੰਦਰ ਸੈਨ ਰਾਜੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਬਚਨ ਕੀਤੇ ਨੇ। ਕਹਿੰਦੇ ਇੰਦਰ ਸੈਨ ਰਾਜਾ ਜੀ, ਧਰੋ ਧਿਆਨ ਨਿਤ ਉਰ ਆਪਣੀ ਪਾ, ਮੈਂ ਤੁਹਾਡੇ ਤੋਂ ਦੂਰ ਥੋੜਾ ਚੱਲੇ ਆ, ਦੁੱਖ ਦਰਦ ਜਿਨ੍ਹਾਂ ਦੇ ਨੇ ਉਹਨਾਂ ਦੇ ਦੁੱਖ ਦਰਦ ਸੁਣਨ ਚੱਲੇ ਆ। ਇਹ ਤੁਹਾਡੇ ਨਾਲ ਵਾਅਦਾ ਕਰਕੇ ਜਾਣਾ, ਜਦੋਂ ਤੁਸੀਂ ਯਾਦ ਕਰੋਗੇ ਅਸੀਂ ਤੁਹਾਡੇ ਨਾਲ ਦੀ ਨਾਲ ਇੱਥੇ ਪਹੁੰਚ ਜਿਆ ਕਰਾਂਗੇ। ਇਹ ਵਚਨ ਹੈ ਤੁਹਾਡੇ ਨਾਲ, ਧਰੋ ਧਿਆਨ ਨਿਤ ਉਰ ਆਪਣੀ ਅਪਨੀਪਾ, ਮੈਂ ਤੁਹਾਡੇ ਸਾਹਮਣੇ ਆ ਜਿਆ ਕਰਾਂਗਾ। ਸੋ ਮੈਂ ਸੋ ਤੁਮਰੇ ਸਦਾ ਸਮੀਪਾ, ਮੈਂ ਤੁਹਾਨੂੰ ਜਦ ਆਪਣੇ ਨੇੜੇ ਸਮਝਦਾ, ਤੁਸੀਂ ਮੈਨੂੰ ਆਪਣੇ ਨੇੜੇ ਸਮਝੋ ਕਿ ਅਸੀਂ ਜਾ ਨਹੀਂ ਰਹੇ ਹਾਂ। ਜਿਹੜੇ ਅਲਫਾਜ਼ ਤੁਹਾਨੂੰ ਦੇ ਕੇ ਜਾ ਰਹੇ ਹਾਂ ਅੱਜ, ਜਿਹੜੇ ਤੁਹਾਡੇ ਨਾਲ ਇਹ ਸੰਗ ਕਰਕੇ ਚੱਲੇ ਹਾਂ, ਇਸ ਸੰਗ ਨੂੰ ਯਾਦ ਰੱਖਣਾ। ਸਤਿਗੁਰੂ ਕਹਿੰਦੇ ਅਸੀਂ ਸਦੀਵੀ ਤੁਹਾਡੇ ਨਾਲ ਹਾਂ। ਜਿਹੜੇ ਵਚਨ ਦੇ ਕੇ ਚੱਲੇ ਆ ਉਹਨਾਂ ਵਚਨਾਂ ਨੂੰ ਯਾਦ ਰੱਖੋ। ਸਤਿਗੁਰੂ ਕਹਿੰਦੇ ਨੇ ਸੁੱਚ ਸੋ ਪੰਚਾਮ੍ਰਿਤ ਕਰਵਾਵੋ। ਪੰਚਾਮ੍ਰਿਤ ਕਹਿੰਦੇ ਆ ਦੇਗ, ਸੁਚਮ ਦੇ ਨਾਲ ਸਤਿਗੁਰੂ ਕਹਿੰਦੇ ਦੇਗ ਬਣਾਉਣੀ ਅਤੇ ਟਕਾ ਰਾਖ ਅਰਦਾਸ ਅਲਾਵੋ। ਟਕਾ ਉਹਨਾਂ ਸਮਿਆਂ ਦੇ ਵਿੱਚ ਟੱਕੀ ਹੁੰਦਾ ਸੀ, ਤਾਂ ਕਹਿੰਦੇ ਟਕਾ ਜਾਂ ਰਜਤਪਣ, ਰਜਤਪਣ ਰੱਖ ਕੇ ਅਰਦਾਸ ਦੇ ਨਾਂ ਦਾ ਤੇ ਅਰਦਾਸ ਕਰਨੀ ਸਰਬੱਤ ਦੇ ਭਲੇ ਦੇ ਲਈ। ਸਤਿਗੁਰੂ ਕਹਿੰਦੇ ਅਸੀਂ ਐਦਾਂ ਸਮਝਿਓ ਕਿ ਜਿਹੜਾ ਵੀ ਕਾਰਜ ਤੁਸੀਂ ਆਰੰਭੋਗੇ, ਸਤਿਗੁਰੂ ਕਹਿੰਦੇ ਕਾਰਜ ਫਿਰ ਸਾਡਾ ਹੋਵੇਗਾ, ਉਹ ਕਾਰਜ ਅਸੀਂ ਕਰਾਂਗੇ। ਦੁਨੀਆ ਨੂੰ ਬੇਸ਼ੱਕ ਜਿੱਤਣ ਦਾ ਕਾਰਜ ਆਰੰਭ ਕਰ ਲਓ, ਸਤਿਗੁਰੂ ਕਹਿੰਦੇ ਅਸੀਂ ਤੁਹਾਡੇ ਨਾਲ ਹੋਵਾਂਗੇ, ਦੁਨੀਆ ਜਿੱਤ ਲਓਗੇ ਤੁਸੀਂ, ਪਰ ਅੰਦਰ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਦੇਗ ਤਿਆਰ ਕਰਕੇ ਅਰਦਾਸਾਂ ਸੋਧ ਲਿਓ, ਅਰਦਾਸ ਕਰ ਲਿਓ, ਅਤੇ ਜਿਹੜੀ ਮਾਇਆ ਤੁਸੀਂ ਭੇਟਾ ਰੱਖਣੀ ਹੈ ਅਰਦਾਸ ਦੇ ਨਾਂ ਦੀ, ਉਹ ਸਰਬੱਤ ਦੇ ਭਲੇ ਦੇ ਲਈ ਵਰਤਾ ਦਿਓ, ਲੰਗਰ ਦੇ ਵਿੱਚ ਦੇ ਦਿਓ, ਜਿੱਥੇ ਵੀ ਤੁਹਾਡਾ ਦਿਲ ਕਰਦਾ ਉਹ ਦੇ ਦਿਓ। ਤਾਂ ਸਤਿਗੁਰੂ ਕਹਿੰਦੇ ਏਦਾਂ ਜਦੋਂ ਕਰੋਗੇ, ਹਾਜ਼ਰ ਹੋਮੋ ਆਨ ਤਬ ਕਰੋ ਕਾਮਨਾ ਪੂਰ। ਸਤਿਗੁਰੂ ਕਹਿੰਦੇ ਫਿਰ ਤੁਹਾਡੇ ਕੀਤੇ ਹੋਏ ਅਲਫਾਜ਼, ਦੁਨੀਆ ਦਾ ਸੁੱਖ ਮੰਗ ਲਓ, ਦੁਨੀਆ ਦਾ ਰਾਜ ਮੰਗ ਲਓ, ਲੋਕ ਦਾ ਰਾਜ ਮੰਗ ਲਓ, ਪਰਲੋਕ ਦਾ ਰਾਜ ਮੰਗ ਲਓ, ਸਤਿਗੁਰੂ ਕਹਿੰਦੇ ਤੁਹਾਨੂੰ ਉਹ ਵੀ ਬਖਸ਼ਿਸ਼ ਕਰ ਦਾਂਗੇ, ਉਹ ਵੀ ਤੁਹਾਡਾ ਪੂਰੀਆਂ ਹੋਣਗੀਆਂ। ਹੁਣ ਸਾਡੀਆਂ ਕਾਮਨਾ ਨੇ, ਕਾਮਨਾਵਾਂ ਦੇ ਵਿੱਚ ਤਾਂ ਸਾਰੀਆਂ ਆਉਂਦੀਆਂ ਨੇ, ਲੋਕ ਦੇ ਪਰਲੋਕ ਦੇ। ਹੁਣ ਮਨ ਇਨਸਾਨ ਕੀ ਪਤਾ ਕੀ ਮੰਗੇ। ਸਤਿਗੁਰੂ ਕਹਿੰਦੇ ਨੇ ਉਹ ਤੁਹਾਡੇ ਤੇ ਹੈ, ਜੋ ਕੁਝ ਮੰਗੋਗੇ ਸਤਿਗੁਰੂ ਕਹਿੰਦੇ ਹਾਜ਼ਰ ਨਾਜ਼ਰ ਹੋ ਕੇ ਤੁਹਾਡਾ ਉਹ ਕੰਮ ਅਸੀਂ ਕਰਾਂਗੇ। ਅਸ ਕਹੈ ਬਹੁ ਧੀਰਜ ਦੈਂ ਭੂਪਤ ਸੋ ਜਗਮੂਰ। ਗੁਰੂ ਨਾਨਕ ਦੇਵ ਮਹਾਰਾਜ ਜੀ ਜਗਤ ਦੇ ਦਾਤੇ, ਜਗਤ ਨੂੰ ਤਾਰਨਹਾਰ ਸੁਆਮੀ ਉਹਨਾਂ ਨੂੰ ਵਚਨ ਕਰ ਰਹੇ ਸੀ। ਸਰਬ ਨਗਰ ਕੋ ਨਰ ਮਿਲੇ ਝੰਡੇ ਆਦ ਜੇ ਆਨ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਸਾਡਾ ਸਮਾਂ ਨਹੀਂ ਹੁਣ ਸਾਨੂੰ ਇਜਾਜ਼ਤ ਦੇ ਰਹੇ ਆ, ਤੁਹਾਡੇ ਨਗਰ ਦੇ ਵਿੱਚ ਮਹੀਨੇ ਤੋਂ ਜ਼ਿਆਦਾ ਬਤੀਤ ਅਸੀਂ ਕਰ ਲਿਆ ਹੈ, ਬੜੇ ਆਨੰਦ ਦੇ ਵਿੱਚ, ਬੜੇ ਖੁਸ਼ੀਆਂ ਦੇ ਵਿੱਚ ਆਪਾਂ ਦਿਨ ਬਤੀਤ ਕੀਤੇ ਨੇ, ਰੌਣਕਾਂ ਲੱਗੀਆਂ ਲਿਆਈਆਂ ਤੁਹਾਡੇ ਨਗਰ ਦੀਆਂ।
ਬੜਾ ਅਦਬ ਸਤਿਕਾਰ ਕੀਤਾ। ਸਤਿਗੁਰੂ ਕਹਿੰਦੇ ਇਸ ਨਗਰ ਨੂੰ ਅਸੀਂ ਯਾਦ ਰੱਖਾਂਗੇ। ਇਹ ਪ੍ਰੇਮ ਮੁਹੱਬਤ ਜਿਹੜੀ ਹੈ ਨਾ, ਇਹ ਤੁਹਾਡੀ ਲੰਗਰ ਕਰਕੇ ਨਹੀਂ, ਤੁਹਾਡਾ ਜਿਹੜਾ ਇਹ ਪ੍ਰੇਮ ਮੁਹੱਬਤ ਹੈ ਨਾ, ਇਹਦੇ ਕਰਕੇ ਸਤਿਗੁਰੂ ਕਹਿੰਦੇ ਸਦਾ ਹੀ ਅਸੀਂ ਯਾਦ ਰੱਖਾਂਗੇ। ਇਹ ਪ੍ਰੇਮ ਮੁਹੱਬਤ ਦਿਲ ਤੋਂ ਪੈਦਾ ਹੁੰਦੀ ਹੈ ਅਤੇ ਅਸੀਂ ਦਿਲ ਦੇ ਵਿੱਚ ਤੁਹਾਡੇ ਨਗਰ ਨੂੰ ਯਾਦ ਰੱਖਾਂਗੇ, ਤੁਹਾਨੂੰ ਯਾਦ ਰੱਖਾਂਗੇ। ਝੰਡੇ ਨੂੰ ਬੁਲਾਇਆ, ਸਤਿਗੁਰੂ ਝੰਡੇ ਨੂੰ ਮਿਲੇ। ਤਿਨ ਕੋ ਧੀਰਜ ਦੇ ਗੁਰ ਪੁਨ ਕੀਨੋ ਪ੍ਰਸਥਾਨ। ਝੰਡੇ ਨੂੰ ਧੀਰਜ ਦਿੱਤਾ। ਹਾਲਾਂਕਿ ਜਦੋਂ ਸਤਿਗੁਰੂ ਕਹਿ ਰਹੇ ਸੀ ਝੰਡੇ ਕਿ ਝੰਡੇ ਨੂੰ ਰੱਬ ਦਾ ਰੂਪ ਹੀ ਸਮਝਣਾ, ਉਦੋਂ ਝੰਡਾ ਉੱਥੇ ਹੈ ਨਹੀਂ ਸੀ। ਜੇ ਝੰਡਾ ਸ਼ਾਇਦ ਹੁੰਦਾ, ਹੋ ਸਕਦਾ ਇਨਸਾਨ ਨੇ ਨਾ ਈਗੋ ਆ ਜਾਂਦੀ, ਹੰਕਾਰ ਆ ਜਾਂਦਾ ਕਿ ਮੈਨੂੰ ਰੱਬ ਦਾ ਦਰਜਾ ਦੇ ਦਿੱਤਾ। ਹੁਣ ਝੰਡੇ ਨੂੰ ਕਿਹਾ, ਝੰਡਾ ਜਿਹੜਾ ਵੀ ਤੁਹਾਡਾ ਇੱਥੇ ਅਦਬ ਸਤਿਕਾਰ ਕਰੇਗਾ, ਤੁਸੀਂ ਉਹਨਾਂ ਦਾ ਦੁੱਗਣਾ ਕਰਨਾ। ਜਿਹੜਾ ਤੁਹਾਨੂੰ ਚੰਗੇ ਅਲਫਾਜ਼ ਪ੍ਰੇਮ ਮੁਹੱਬਤ ਦੇ ਨਾਲ ਤੁਹਾਡੇ ਨਾਲ ਬੋਲੇਗਾ, ਤੁਸੀਂ ਉਹਨੂੰ ਦਸ ਗੁਣਾ ਅੱਗੇ ਵੱਧ ਕੇ ਪ੍ਰੇਮ ਮੁਹੱਬਤ ਕਰਿਓ। ਝੰਡੇ ਨੂੰ ਸਤਿਗੁਰਾਂ ਨੇ ਅਲਫਾਜ਼ ਕਹੇ। ਨਗਰ ਨੂੰ ਕਿਹਾ ਝੰਡਾ ਰੱਬ ਵਰਗਾ। ਝੰਡੇ ਨੂੰ ਸਤਿਗੁਰੂ ਕਹਿੰਦੇ ਨੇ ਤੁਹਾਡਾ ਨਗਰ ਰੱਬ ਵਰਗਾ। ਮੰਨ ਲਓ ਉਹ ਸਾਂਝੀ ਜਵਾਲਤਾ ਜਿਹੜਾ ਉਹ ਸਤਿਗੁਰੂ ਸੁਨੇਹਾ ਦੇ ਰਹੇ ਨੇ ਸਾਰੇ ਨੂੰ। ਤਾਂ ਪ੍ਰੇਮ ਮੁਹੱਬਤ ਬਣਾਈ ਸਤਿਗੁਰਾਂ ਨੇ ਸਾਰਿਆਂ ਦੇ ਨਾਲ ਅਤੇ ਇੱਥੋਂ ਅੱਗੇ ਚਾਲੇ ਪਾਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਨਗਰ ਦੇ ਵਿੱਚ ਜਦੋਂ ਸਤਿਗੁਰਾਂ ਦਾ ਜਾਣਾ ਹੈ, ਸਤਿਗੁਰਾਂ ਨੂੰ ਵਿਦਾ ਕਰਨਾ ਹੈ, ਬੜਾ ਮੁਸ਼ਕਲ ਹੁੰਦਾ ਸੀ ਕਿ ਸਤਿਗੁਰੂ ਤੁਸੀਂ ਜਾ ਰਹੇ ਹੋ, ਤੁਹਾਡੇ ਬਿਨਾਂ ਨਗਰ ਸਾਡਾ ਸੁੰਨਾ ਹੋ ਜਾਣਾ ਹੈ, ਸਾਡੇ ਘਰ ਸੁੰਨੇ ਹੋ ਜਾਣੇ ਨੇ, ਸਾਡਾ ਪਰਿਵਾਰ ਸੁੰਨਾ ਹੋ ਜਾਣਾ ਹੈ। ਇੱਦਾਂ ਦਾ ਸਤਿਗੁਰਾਂ ਦਾ ਸੰਗ ਸੀ, ਜਿਹੜਾ ਪਰਿਵਾਰ ਵਾਲਾ ਜਾਂਦਾ ਸਤਿਗੁਰੂ ਪਰਿਵਾਰ ਦੇ ਬਣ ਜਾਂਦੇ, ਕੋਈ ਨਗਰ ਵਾਲਾ ਜਾਂਦਾ ਨਗਰ ਦੇ ਬਣ ਜਾਂਦੇ, ਕੋਈ ਰਾਜਾ ਜਾਂਦਾ ਸਤਿਗੁਰੂ ਰਾਜੇ ਬਣ ਜਾਂਦੇ, ਕੋਈ ਭਿਖਾਰੀ ਕੋਈ ਜਾਂਦਾ ਤਾਂ ਉਹਦੇ ਨਾਲ ਬਹਿ ਕੇ ਸਤਿਗੁਰੂ ਉੱਦਾਂ ਦੇ ਬਣ ਜਾਂਦੇ। ਕਿਹੜੇ ਵੀ ਧਰਮ ਦਾ ਚਲਿਆ ਜਾਂਦਾ ਸਤਿਗੁਰੂ, ਸਤਿਗੁਰਾਂ ਨੂੰ ਤੇ ਫਿਰ ਮਾਣ ਹੁੰਦਾ ਸੀ ਕਿ ਸਾਡੇ ਧਰਮ ਦੇ ਨੇ, ਇਹ ਸਾਡੇ ਨੇ। ਸਤਿਗੁਰੂ ਉੱਦਾਂ ਦੇ ਬਣ ਜਾਂਦੇ ਸੀ। ਅਤੇ ਇਹੀ ਸਰਬ ਸਾਂਝੀਵਾਲਤਾ ਹੈ ਕਿ ਕਿਸੇ ਕਰਕੇ ਤੇਰੇ ਮਨ ਦੇ ਵਿੱਚ ਇੱਦਾਂ ਦੇ ਵਿਚਾਰ ਨਾ ਆਉਣ ਕਿ ਤੂੰ ਇਨਸਾਨ ਨੂੰ ਕਵੇਂ ਤੂੰ ਗਲਤ ਆ ਤੇ ਮੈਂ ਸਹੀ। ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਿਆ। ਨਾ ਇੱਥੇ ਕੋਈ ਵੈਰੀ ਹੈ, ਨਾ ਕੋਈ ਬੇਗਾਨਾ ਹੈ। ਇਹ ਤਾਂ ਰੱਬ ਨੇ ਖੇਡ ਬਣਾਈ ਹੈ ਅਤੇ ਖੇਡ ਇਹ ਹੈ ਕਿ ਇਹੋ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿਸ਼ਵਾਸ। ਰੱਬ ਨੂੰ ਲੱਭਣਾ ਹੈ, ਇਸ ਕੋਠੜੀ ਦੇ ਵਿੱਚੋਂ ਰੱਬ ਨੂੰ ਲੱਭਣਾ ਹੈ। ਹੁਣ ਰੱਬ ਲੱਭਦਾ, ਕਿਰਤ ਦੇ ਵਿੱਚੋਂ ਰੱਬ ਲੱਭਦਾ, ਇਨਸਾਨਾਂ ਦੇ ਵਿੱਚੋਂ ਰੱਬ ਲੱਭਦਾ। ਸਤਿਗੁਰੂ ਕਹਿੰਦੇ ਕੀੜੇ ਮਕੌੜਿਆਂ ਦੇ ਵਿੱਚ ਵੀ ਰੱਬ ਲੱਭਦਾ।
ਜੀ ਦਇਆ ਪ੍ਰਵਾਨ। ਜਦੋਂ ਅਸੀਂ ਦਇਆ ਕਰਨੀ ਸਿੱਖ ਜਾਂਦੇ ਆ ਤਾਂ ਉਦੋਂ ਰੱਬ ਲੱਭਦਾ ਹੈ। ਜਿਹੜਾ ਨਾ ਦਿਸਣ ਵਾਲਾ ਉਹ ਵੀ ਦਿਸ ਪੈਂਦਾ ਹੈ, ਨਾ ਬੋਲਣ ਵਾਲਾ ਵੀ ਬੋਲ ਪੈਂਦਾ। ਤਾਂ ਜਦੋਂ ਇਦਾਂ ਦੀ ਸਾਰਿਆਂ ਤੇ ਅੰਦਰ ਇਹਦੀ ਬਿਰਤੀ ਬਣ ਜਾਂਦੀ ਹੈ ਕਿ ਦਇਆ ਕਰਨੀ ਹੈ, ਨਿਮਰਤਾ ਲੈ ਕੇ ਆਉਣੀ ਹੈ, ਤਾਂ ਇਦਾਂ ਦਾ ਸਤਿਗੁਰੂ ਇਹ ਅਲਫਾਜ਼ ਉਹਨਾਂ ਨੂੰ ਸਾਰੇ ਨਗਰ ਨੂੰ ਦੇ ਕੇ ਗਏ ਨੇ। ਹੁਣ ਸਤਿਗੁਰਾਂ ਨੇ ਅੱਗੇ ਚਾਲੇ ਪਏ ਨੇ, ਮਦਰ ਵੈਨ ਅਗਲਾ ਨਗਰ ਹੈ, ਸਤਿਗੁਰੂ ਉੱਥੇ ਪਹੁੰਚਣਗੇ। ਸੰਗਤ ਜੀ, ਆਪਾਂ ਅੱਗੇ ਵਿਚਾਰਾਂਗੇ, ਸਮਾਪਤੀ ਦਾ ਸਮਾਂ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।